ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਪਹੁੰਚਾ ਹਾਂ ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ, ਜੀਨਵਾਲ ਬੱਬਰੀ ਦੇ ਨਾਲ ਹੀ ਪਿੰਡ ਹੈ। ਜ਼ਿਮੀਂਦਾਰ ਦਾ ਨਾਂ ਹੈ ਜਵਰਾਜ ਸਿੰਘ, ਸੁਪੁੱਤਰ ਸਰਦਾਰ ਸੁਲੱਖਣ ਸਿੰਘ ਅਮੁੱਲ ਡੇਅਰੀ ਵਾਲੇ। ਇਹਨਾਂ ਨੇ ਟਰਾਲੀ ਆਪਣੀ ਵੇਚਣੀ ਆ। ਹੱਲਾਂ, ਸੁਹਾਗਾ, ਤਵੇ, ਜਰਨੇਟਰ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਵਿਖਾਉਣ ਲੱਗਾ। ਜੇ ਕਿਸੇ ਨੇ ਲੈਣੀਆਂ ਹੋਣ, ਜੇ ਕਿਸੇ ਦੇ ਪਸੰਦ ਹੋਣ ਤੇ ਜ਼ਰੂਰ ਇਹਨਾਂ ਦੇ ਨਾਲ ਸੋਹਲ ਪਿੰਡ ਜਾ ਕੇ ਸੰਪਰਕ ਕੀਤਾ ਜਾਵੇ। ਆਹ ਟਰਾਲੀ ਆ, ਬਾਲਾ ਧੁਰਾ ਥੱਲੇ, ਚੌਦਾਂ ਸੱਤ ਦੀ ਟਰਾਲੀ ਆ। ਚਾਦਰ ਵੀ ਠੀਕ ਆ, ਬਿਲਕੁਲ ਸਾਫ਼ ਆ। ਟਾਇਰ ਪੰਜਾਹ ਪਰਸੈਂਟ ਹੋਣਗੇ ਟਾਇਰ ਵੀ। ਬਾਡੀ ਠੀਕ ਆ ਬਿਲਕੁਲ ਤੇ ਮੱਛੀ ਹੋਕਾ। ਜੇ ਕੋਈ ਲੈਣੀ ਚਾਹੁੰਦਾ ਹੋਵੇ ਤੇ ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ, ਜੱਗਾ ਅਮੁੱਲ ਡੇਅਰੀ ਵਾਲਾ, ਡੇਰੇ ਦੇ ਬਾਹਰ ਘਰ ਹੈ, ਉਹਨਾਂ ਨਾਲ ਸੰਪਰਕ ਕਰ ਸਕਦਾ। ਮੈਂ ਦੂਸਰੇ ਸੰਦ ਵੀ ਤੁਹਾਨੂੰ ਵਿਖਾਉਣ ਲੱਗਾ। ਆਹ ਜਰਨੇਟਰ ਆ, ਇਹ ਵੀ ਸੇਲ ਤੇ ਆ। ਟਰੈਕਟਰ ਵਾਲਾ ਜਰਨੇਟਰ ਵੀਰੇ?
ਹਾਂਜੀ ਹਾਂਜੀ।
ਤੇ ਇਹ ਇਹ ਸੁਹਾਗਾ, ਸੁਹਾਗਾ ਵੀ ਬਿਲਕੁਲ ਵਧੀਆ ਅਜੇ, ਸੁਹਾਗਾ ਤੇ ਨਵਾਂ ਹੀ ਆ ਬਿਲਕੁਲ ਅਜੇ।
ਜਰਨੇਟਰ ਵੀ ਨਵਾਂ ਜੇ ਬਿਲਕੁਲ।
ਜਰਨੇਟਰ ਵੀ ਬਿਲਕੁਲ ਨਵਾਂ। ਤੇ ਆਹ ਤਵੇ ਨੇ ਨਾਲ, ਤਵੇ
ਸੋਲਾਂ ਤੋਂ।
ਸੋਲਾਂ ਤਵੇ ਨੇ, ਪੰਜਾਹ ਸੱਠ ਪਰਸੈਂਟ ਹੋਣਗੇ ਤਵੇ।
ਹਾਂ।
ਭਾਰ ਰੱਖਣ ਵਾਸਤੇ ਵਧੀਆ ਉੱਤੇ ਬਣਿਆ ਸਟੈਂਡ ਤਵਿਆਂ ਦੇ ਉੱਪਰ। ਟਾਇਰ ਟੂਰ ਹੈਗੇ ਨੇ ਪਿੱਛੇ, ਰੰਗ ਰੁੰਗ ਹੋਣ ਵਾਲਾ ਇਹਨਾਂ ਨੂੰ। ਇਹ ਜਿਹੜਾ ਸਮਾਨ ਪਿੰਡ ਸੋਹਲ ਵਿਕਾਊ ਹੈ, ਜੱਗਾ ਅਮੁੱਲ ਡੇਅਰੀ ਵਾਲੇ ਉਹਨਾਂ ਦਾ। ਤੇ ਇਹਨਾਂ ਦਾ ਵੀਰ ਜੀ ਰੇਟ ਸ਼ੀਟ ਕੀ ਤੁਸੀਂ ਰੱਖਿਆ ਕੋਈ ਇਹਨਾਂ ਦਾ ਰੇਟ ਸ਼ੀਟ ਬਾਰੇ ਤੁਹਾਡਾ ਕੀ ਹੈ?
ਰੇਟ ਵੀਰ ਜੀ ਕੋਈ ਨਹੀਂ, ਆਉਣ ਤੇ ਜੇ ਕੋਈ ਸੱਜਣ ਵੀਰ ਨੂੰ ਪਸੰਦ ਵਾ ਤੇ ਫਿਰ ਕਰ ਲਵਾਂਗੇ, ਮਾਣ ਤਾਨ ਪੂਰਾ ਕੀਤਾ ਜਾਊ ਉਹਨਾਂ ਦਾ। ਆ ਕੇ ਤੇ ਵੇਖ ਲੈਣ, ਪਹਿਲਾਂ ਪਸੰਦ ਕਰ ਲੈਣ ਚੀਜ਼ ਨੂੰ।
ਠੀਕ ਹੈ। ਕਹਿੰਦੇ ਨੇ ਕਿ ਰੇਟ ਜਿਹੜਾ ਆਣ ਕੇ ਘਰੇ ਆਵੇਗਾ ਉਹਦੇ ਨਾਲ ਗੱਲਬਾਤ ਕਰ ਲਾਂਗੇ ਤੇ ਵਾਧਾ ਘਾਟਾ ਕਰ ਲਾਂਗੇ, ਜਿਵੇਂ ਜੇ ਹੋਵੇਗਾ ਸੌਦਾ ਉਹਦੇ ਹਿਸਾਬ ਨਾਲ ਚੀਜ਼ ਦਿੱਤੀ ਜਾਊਗੀ। ਮਤਲਬ ਫੋਨ ਤੇ ਰੇਟ ਨਹੀਂ, ਆ ਕੇ ਤੇ ਇੱਥੇ ਆ ਕੇ ਗੱਲ ਕਰੇ। ਤੇ
ਨੰਬਰ ਪਾ ਦਿਓ ਨਾ।
ਨੰਬਰ ਵੀਰ ਜੀ, ਤੁਹਾਡਾ ਨੰਬਰ ਕੀ ਹੈ ਜੇ ਤੁਹਾਡਾ ਨੰਬਰ ਦੇਣਾ ਹੋਵੇ ਤੇ?
ਅਠਾਨਵੇਂ ਸੱਤ ਸਤਾਸੀ ਇਕਵੰਜਾ ਚਾਰ ਚੁਰੰਜਾ।
ਅਠਾਨਵੇਂ ਸੱਤ ਸਤਾਸੀ
ਇਕਵੰਜਾ ਚਾਰ ਚੁਰੰਜਾ।
ਇਕਵੰਜਾ ਚਾਰ ਚੁਰੰਜਾ, ਇਹ ਨੰਬਰ ਤੁਸੀਂ ਸੰਪਰਕ ਕਰ ਸਕਦੇ ਹੋ ਵੀਰ ਦੇ ਨਾਲ। ਤੇ ਸਾਰਾ ਸਮਾਨ ਇਹ ਵਿਕਾਊ ਆ ਜਿੰਨਾ ਤੁਹਾਨੂੰ ਵਿਖਾਇਆ, ਟਰਾਲੀ, ਤਵੇ, ਸੁਹਾਗਾ, ਜਰਨੇਟਰ, ਇਹ ਸਾਰੀਆਂ ਚੀਜ਼ਾਂ, ਚਾਰ ਪੰਜ ਚੀਜ਼ਾਂ ਵਿਕਾਊ ਨੇ ਤੇ ਵੀਰ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਅੱਜ ਪਹੁੰਚਿਆ ਸੋਹਲ ਪਿੰਡ ਸਰਦਾਰ ਸੁਲੱਖਣ ਸਿੰਘ ਦੇ ਗ੍ਰਹਿ, ਅਮੁੱਲ ਡੇਅਰੀ ਵਾਲੇ। ਉਹਨਾਂ ਨੇ ਗਾਵਾਂ ਵੀ ਲਿਆਂਦੀਆਂ ਨੇ, ਬਹੁਤ ਸੋਹਣੀਆਂ ਗਾਵਾਂ ਵਿਕਾਊ ਨੇ। ਜੇ ਕਿਸੇ ਨੂੰ ਇਹ ਪਸੰਦ ਹੋਣ ਤੇ ਜ਼ਰੂਰ ਇਹ ਵੀ ਇਹਨਾਂ ਦੇ ਨਾਲ ਸੰਪਰਕ ਕੀਤਾ ਜਾਵੇ। ਇਹ ਵੀਰ ਜੀ ਕਿੰਨਿਆਂ ਮਹੀਨਿਆਂ ਦੀ ਗੱਭਣ ਆ ਗਾਂ? ਇਧਰਲੇ ਪਾਸੇ ਆਓ, ਇਧਰ ਨੂੰ ਸੂਰਜ ਪੈਂਦਾ। ਇਹ ਤੋਰ ਕੇ ਦੱਸੋ ਵੱਛੀ। ਵੀਰ ਜੀ, ਇਹ ਕਿੰਨੇ ਚਿਰ ਦੀ ਹੈ ਇਹ ਗੱਭਣ?
ਵੀਰ ਜੀ, ਸੱਤਾਂ ਮਹੀਨਿਆਂ ਦੀ ਗੱਭਣ ਜੇ ਤੇ ਚੌਗੀ ਜੇ, ਦੰਦਾਂ ਤੋਂ ਚੌਗੀ ਜੇ ਅਜੇ। ਚੰਗਾ ਟੀਕਾ ਭਰਾਇਆ ਜੇ ਗਾੜੀ ਇਹਦੇ।
ਪਹਿਲਣ?
ਹਾਂਜੀ, ਪਹਿਲਣ। ਹੁਣ ਦੂਜੇ ਸੂਏ ਸੂਣੀ ਹੈ।
ਪਹਿਲੇ ਸੂਏ? ਦੂਜੇ ਸੂਣੇ?
ਹਾਂਜੀ, ਦੂਜੇ ਸੂਣੀ।
ਪਹਿਲੇ ਸੂਏ ਕਿੰਨਾ ਕੁ ਦੁੱਧ ਕਰਦੀ ਰਹੀ ਹੈ?
ਪਹਿਲੇ ਲੀਟਰ ਇਹਨੇ ਸਤਾਰਾਂ ਲੀਟਰ ਦੁੱਧ ਦਿੱਤਾ ਹੈ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹਦਾ ਰੇਟ ਸ਼ੇਟ ਕੀ ਰੱਖਿਆ ਤੁਸੀਂ?
ਰੇਟ ਇਹਦਾ ਪੰਜਾਹ ਹਜ਼ਾਰ ਭਾਜੀ।
ਪੰਜਾਹ ਹਜ਼ਾਰ ਰੁਪਈਆ ਅੱਜ ਦਾ ਰੇਟ ਆ ਇਹਦਾ। ਤੇ ਦੋਵਾਂ ਮਹੀਨਿਆਂ ਨੂੰ ਸੂੰਦੀ ਹੈ। ਇਹ ਸਾਹੀਵਾਲ ਲੱਗਦੀ ਨਸਲ ਦੀ,
ਇਹ ਜਰਸੀ, ਜਰਸੀ।
ਸਾਹੀਵਾਲ ਜਰਸੀ।
ਹਾਂਜੀ, ਕ੍ਰੋਸ ਆ।
ਹੋਰ ਕਿਹੜੀ ਗਾਂ ਦੂਸਰੀ?
ਐਦਾਂ ਵਾ ਵੀ ਸੀਲ ਬੜੀ ਹੈ, ਜਿੱਦਾਂ ਮਰਜ਼ੀ ਬਹਿ ਜਾਓ ਥੱਲੇ। ਇਹ ਆਹ ਬੈ
ਇਹ ਕਿੰਨੇ ਚਿਰ ਦੀ ਆ?
ਇਹ ਇਹਦਾ ਡੇਢ ਮਹੀਨਾ ਰਹਿ ਗਿਆ ਇਹਦੇ ਸੂਣ ਚ।
ਅੱਛਾ, ਇਹ ਸਾਢੇ ਸੱਤਾਂ ਮਹੀਨਿਆਂ ਦੀ ਹੈ।
ਸਾਢੇ ਸੱਤਾਂ। ਹਾਂਜੀ, ਇਹ ਪਹਿਲਾਂ ਜੇ।
ਇਹ ਪਹਿਲਣ?
ਹਾਂਜੀ, ਇਹ ਪਹਿਲਾਂ।
ਇਹ ਪਹਿਲੇ ਸੂਏ ਆ। ਇਹਦਾ ਕੀ ਰੇਟ ਰੱਖਿਆ ਵੀਰ ਜੀ?
ਵੀਰ ਜੀ, ਇਹਦਾ ਪੰਤਾਲੀ ਹਜ਼ਾਰ।
ਇਹਦਾ ਪੰਤਾਲੀ ਹਜ਼ਾਰ ਰੇਟ ਕਰਦੇ ਆ। ਜਿਹਨੂੰ ਪਸੰਦ ਹੋਵੇ, ਜੱਗੀ ਅਮੁੱਲ ਡੇਅਰੀ ਵਾਲੇ, ਪਿੰਡ ਸੋਹਲ, ਉਹਨਾਂ ਦੇ ਨਾਲ ਆ ਕੇ ਸੰਪਰਕ ਕਰੋ। ਡੰਗਰ ਸਾਰੇ ਤੁਹਾਡੇ ਸੋਹਣੇ ਨੇ, ਵਧੀਆ ਨੇ ਡੰਗਰ, ਤੁਸੀਂ ਵਧੀਆ ਲੈਂਦੇ ਨੇ
ਹਾਂਜੀ, ਡੰਗਰ ਭਾਜੀ ਸਾਰੇ ਟੀਕੇ ਤੇ ਚੰਗੀ ਬਰੀਡ ਦਾ ਜੀ। ਇਹ ਵੀ ਬਰੀਡ ਤੇ ਕੰਮ ਕਰੀਦਾ ਵਾ, ਸਾਰੀਆਂ ਵੱਛੀਆਂ ਜਿੰਨੀਆਂ ਵੀ ਸਭ ਬਰੀਡ ਦੀਆਂ ਹੀ ਆ।
ਤੇ ਠੀਕ ਹੈ।
ਹਾਂਜੀ।
ਤੇ ਇਹ ਆਪਣਾ ਸੰਪਰਕ ਨੰਬਰ ਦਿਓ ਆਪਣਾ।
ਅਠਾਨਵੇਂ ਸੱਤ ਸਤਾਸੀ ਇਕਵੰਜਾ ਚਾਰ ਚੁਰੰਜਾ।
ਅਠਾਨਵੇਂ ਸੱਤ ਸਤਾਸੀ ਇਕਵੰਜਾ ਚਾਰ ਚੁਰੰਜਾ ਤੇ ਤੁਸੀਂ ਸੰਪਰਕ ਕਰਕੇ ਇਹਨਾਂ ਦੇ ਨਾਲ ਫੋਨ ਤੇ ਵੀ ਤਾਲਮੇਲ ਬਣਾ ਸਕਦੇ ਹੋ। ਇਹ ਅੱਠ ਮਹੀਨੇ ਦੀ ਆ ਗੱਭਣ, ਦੋ ਮਹੀਨਿਆਂ ਤੱਕ ਸੂੰਦੀ ਹੈ। ਇਹ ਡੇਢ ਮਹੀਨੇ ਨੂੰ ਸੂੰਦੀ ਹੈ। ਪਹਿਲਣ ਵੱਛੀ, ਇਹ ਦੂਜੇ ਸੂਏ ਸੂਏਗੀ। ਸਾਰੀਆਂ ਵੱਛੀਆਂ ਸੋਹਣੀਆਂ ਨੇ।
ਇਹ ਵੱਛੀ ਤੇ ਗਾਹ ਵੀ ਸੱਦਦੀ ਹੈ ਦਵਾ ਦਾ।
ਸੇਵਾ ਕੀਤਿਆਂ ਡੰਗਰ ਕਿਉਂ ਨਹੀਂ ਛੇਤੀ ਤਿਆਰ ਹੁੰਦਾ? ਆ ਵੀਰ ਨੇ ਆ ਸਾਹਮਣੇ ਪ੍ਰਤੱਖ ਆ ਤੁਹਾਡੇ ਆਹ ਜਿਹੜੀ ਵੱਛੀ ਹੈ, ਇਹ ਵੇਚਣੀ ਨਹੀਂ ਹੈ, ਇਹ ਵੈਸੇ ਇਹਦੀ ਵੀਡੀਓ ਪਾਈ ਹੈ ਵਿੱਚ। ਇਹ ਵੀਰ ਜੀ ਕਿੰਨੇ ਚਿਰ ਦੀ ਵੱਛੀ ਹੈ?
ਇਹ ਵੱਡੇ ਵੀਰ ਅੱਠਾਂ ਮਹੀਨਿਆਂ ਦੀ ਵੱਛੀ ਹੈ।
ਅੱਠ ਮਹੀਨਿਆਂ ਦੀ ਵੱਛੀ ਹੈ ਇਹ, ਤੇ ਵੇਖਣ ਨੂੰ ਲੱਗਦੀ ਜਿੱਦਾਂ ਦੋ ਸਾਲ ਦੀ ਹੁੰਦੀ ਆ। ਇਹ ਸਾਂਭ ਦਾ ਸੇਵਾ ਦਾ ਮੁੱਲ ਹੈ। ਵੇਖੋ ਕਿੰਨੀ ਸਾਂਭੀ ਅੱਠਾਂ ਮਹੀਨਿਆਂ ਦੀ ਵੱਛੀ।
ਠੰਡੀ ਬੜੀ ਆ, ਠੰਡੀ ਬੜੀ।
ਇਹਦੇ ਸਿਰ ਰੌਲੇ ਦਾ ਸਾਡਾ ਮੈਂ ਵੀ ਠੰਡਾ ਹੈ। ਜਿਹੜਾ ਅੰਦਰ ਜਾਂਦਾ ਨਾ,
ਇਹ ਏਦਾਂ ਨਿੱਕੀ ਜਿਹੀ ਬੱਚੀ ਤੇ ਬੜੇ ਪੈਸੇ ਲਾ ਕੇ ਚਲੇ ਗਏ ਅੱਜ ਬਾਬੇ ਵੀ ਦਓ ਸਾਨੂੰ ਡਾਕਟਰਾਂ ਦਾ ਇਹਦਾ ਨਾਮ ਨਹੀਂ ਲੈਂਦੇ ਤੁਸੀਂ, ਇਹ ਕਿਉਂ ਮੰਗੀ ਜਾਂਦੇ ਜੀ?
ਠੀਕ ਹੈ ਜੀ। ਤੇ ਜਿਹਨੂੰ ਵੀ ਚੀਜ਼ ਦੀ ਕਦਰ ਪਰਖ ਆ, ਉਹ ਹੀ ਬੰਦੇ ਨੂੰ। ਜੇ ਸਾਨੂੰ ਕਹਿ ਦੇ ਪਚੱਤਰ ਹਜ਼ਾਰ ਰੁਪਈਆ ਦਵਾਂਗੇ, ਸਰਕਾਰ ਮੰਗਦਾ।
ਆਹ ਜਰਨੇਟਰ ਆ, ਇਹ ਵੀ ਸੇਲ ਤੇ ਆ। ਟਰੈਕਟਰ ਵਾਲਾ ਜਰਨੇਟਰ ਵੀਰੇ।
ਹਾਂਜੀ ਹਾਂਜੀ।
ਤੇ ਇਹ ਇਹ ਸੁਹਾਗਾ, ਸੁਹਾਗਾ ਵੀ ਬਿਲਕੁਲ ਵਧੀਆ ਅਜੇ, ਸੁਹਾਗਾ ਤੇ ਨਵਾਂ ਹੀ ਆ ਬਿਲਕੁਲ ਅਜੇ।
ਜਨਰੇਟਰ ਵੀ ਨਵਾਂ ਜੇ ਬਿਲਕੁਲ।
ਜਰਨੇਟਰ ਵੀ ਬਿਲਕੁਲ ਨਵਾਂ। ਤੇ ਆਹ ਤਵੇ ਨੇ ਨਾਲ, ਤਵੇ
ਸੋਲਾਂ ਦਾ।
ਸੋਲਾਂ ਤਵੇ ਨੇ, ਪੰਜਾਹ ਸੱਠ ਪਰਸੈਂਟ ਹੋਣਗੇ ਤਵੇ।
ਹੋਰ ਸਟੈਂਡ ਚੰਗਾ ਬਣਿਆ ਨਾ, ਭਾਰ ਭੂਰ ਰੱਖਣ ਵਾਲਾ ਸਾਰਾ ਕੁਝ।
ਹਾਂ।
ਭਾਰ ਰੱਖਣ ਵਾਸਤੇ ਵਧੀਆ ਉੱਤੇ ਬਣਿਆ ਸਟੈਂਡ ਤਵਿਆਂ ਦੇ ਉੱਪਰ। ਟਾਇਰ ਟੂਰ ਹੈਗੇ ਨੇ ਪਿੱਛੇ, ਰੰਗ ਰੁੰਗ ਹੋਣ ਵਾਲਾ ਇਹਨਾਂ ਨੂੰ। ਇਹ ਜਿਹੜਾ ਸਮਾਨ ਪਿੰਡ ਸੋਹਲ ਵਿਕਾਊ ਏ, ਜੱਗਾ ਅਮੁੱਲ ਡੇਅਰੀ ਵਾਲੇ ਉਹਨਾਂ ਦਾ। ਤੇ ਇਹਨਾਂ ਦਾ ਵੀਰ ਜੀ ਰੇਟ ਸ਼ੀਟ ਕੀ ਤੁਸੀਂ ਰੱਖਿਆ ਕੋਈ ਇਹਨਾਂ ਦਾ ਰੇਟ ਸ਼ੀਟ ਬਾਰੇ ਤੁਹਾਡਾ ਕੀ ਹੈ?
ਰੇਟ ਵੀਰ ਜੀ ਕੋਈ ਨਹੀਂ, ਆਉਣ ਤੇ ਜੇ ਕੋਈ ਸੱਜਣ ਵੀਰ ਨੂੰ ਪਸੰਦ ਆ ਤੇ ਫਿਰ ਕਰ ਲਵਾਂਗੇ, ਮਾਣ ਤਾਨ ਪੂਰਾ ਕੀਤਾ ਜਾਊ ਉਹਨਾਂ ਦਾ। ਆ ਕੇ ਤੇ ਵੇਖ ਲੈਣ ਪਹਿਲਾਂ, ਪਸੰਦ ਕਰ ਲੈਣ ਚੀਜ਼ ਨੂੰ।
ਠੀਕ ਹੈ। ਕਹਿੰਦੇ ਨੇ ਕਿ ਰੇਟ ਜਿਹੜਾ ਆਣ ਕੇ ਘਰੇ ਆਵੇਗਾ ਉਹਦੇ ਨਾਲ ਗੱਲਬਾਤ ਕਰ ਲਾਂਗੇ ਤੇ ਵਾਧਾ ਘਾਟਾ ਕਰ ਲਾਂਗੇ, ਜਿਵੇਂ ਜੇ ਹੋਵੇਗਾ ਸੌਦਾ ਉਹਦੇ ਹਿਸਾਬ ਨਾਲ ਚੀਜ਼ ਦਿੱਤੀ ਜਾਊਗੀ। ਮਤਲਬ ਫੋਨ ਤੇ ਰੇਟ ਨਹੀਂ, ਆ ਕੇ ਤੇ ਇੱਥੇ ਆ ਕੇ ਗੱਲ ਕਰੇ। ਤੇ
ਨੰਬਰ ਪਾ ਦਿਓ ਨਾ।
ਨੰਬਰ ਵੀਰ ਜੀ ਤੁਹਾਡਾ ਨੰਬਰ ਕੀ ਹੈ, ਜੇ ਤੁਹਾਡਾ ਨੰਬਰ ਦੇਣਾ ਹੋਵੇ ਤੇ?
ਅਠਾਨਵੇਂ ਸੱਤ ਸਤਾਸੀ ਇਕਵੰਜਾ ਚਾਰ ਚੁਰੰਜਾ।
ਅਠਾਨਵੇਂ ਸੱਤ ਸਤਾਸੀ
ਇਕਵੰਜਾ ਚਾਰ ਚੁਰੰਜਾ।
ਇਕਵੰਜਾ ਚਾਰ ਚੁਰੰਜਾ, ਇਹ ਨੰਬਰ ਤੁਸੀਂ ਸੰਪਰਕ ਕਰ ਸਕਦੇ ਹੋ ਵੀਰ ਦੇ ਨਾਲ। ਤੇ ਸਾਰਾ ਸਮਾਨ ਇਹ ਵਿਕਾਊ ਆ ਜਿੰਨਾ ਤੁਹਾਨੂੰ ਵਿਖਾਇਆ, ਟਰਾਲੀ, ਤਵੇ, ਸੁਹਾਗਾ, ਜਰਨੇਟਰ, ਇਹ ਸਾਰੀਆਂ ਚੀਜ਼ਾਂ, ਚਾਰ ਪੰਜ ਚੀਜ਼ਾਂ ਵਿਕਾਊ ਨੇ ਤੇ ਵੀਰ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।